ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Kisan Andolan ਨੂੰ ਅੱਜ ਸੋਲ੍ਹਵਾਂ ਦਿਨ ਹੋ ਗਿਆ ਤਾਂ ਲੇਕਿਨ ਕੇਂਦਰ ਦੀ ਮੋਦੀ ਸਰਕਾਰ ਨੇ ਕਿਸਾਨਾਂ ਦੇ ਦਰਦ ਨੂੰ ਬਿਲਕੁਲ ਨਹੀਂ ਸਮਝਿਆ। ਕਿਸਾਨ ਲਗਾਤਾਰ ਸ਼ੰਭੂ ਔਰ ਖਨੌਰੀ ਬਾਰਡਰ ਤੇ ਆਪਣੀ ਹੱਕੀ ਮੰਗਾਂ ਲਈ ਡਟੇ ਹੋਏ ਆ। ਬੇਸ਼ੱਕ ਕਿਸਾਨਾਂ ਦੀਆਂ ਮੌਤਾਂ ਵੀ ਹੋਈ, ਜਵਾਨ ਕਿਸਾਨ ਸ਼ੁਭਕਰਨ ਦੀ ਵੀ ਮੌਤ ਹੋਈ ਹੈ, ਲੇਕਿਨ ਦੱਸਦੀ ਕਿ ਸੀ I S F ਜਿਹੜੀ ਹਰਿਆਣਾ ਦੀ ਪੁਲਿਸ ਵੱਲੋਂ ਵੀ ਕਿਸਾਨਾਂ ਦੇ ਉੱਤੇ ਅਸ਼ਰੂ ਗੈਸ ਤੇ ਗਈ, ਬੜੀ ਤਸ਼ੱਦਦ ਵੀ ਢਾਈ ਗਈ, ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕੀ ਮੰਗ ਆਪਣੇ ਲੈਣ ਵਾਸਤੇ ਹਜੇ ਵੀ ਹਰਿਆਣਾ ਦੇ ਬਰੂਹਾਂ ਉੱਤੇ ਬੈਠੇ ਹੋ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ, ਕਿ ਰਾਏਕੋਟ 'ਚ ਮੌਜੂਦ ਹੈ ਮੈਂਬਰ ਪਾਰਲੀਮੈਂਟ ਡਾਕਟਰ Amar Singh, ਜਿੱਥੇ ਅੱਜ ਟਰੈਕਟਰ ਮਾਰਚ ਉਹਨਾਂ ਦੇ ਕਿਸਾਨੀ ਹੱਕਾਂ ਵਿੱਚ ਕੱਢੇ ਜਾ ਰਿਹਾ। ਤਾਂ ਮੇਰੇ ਨਾਲ ਮੌਜੂਦ ਡਾਕਟਰ Amar Singh. ਸੋਲਾਂ ਦਿਨ ਹੋ ਗਏ ਆ, ਕੇਂਦਰ ਦੀ ਮੋਦੀ ਸਰਕਾਰ ਦੁਆਰਾ ਕਿਸਾਨਾਂ ਦੇ ਜਿਹੜੀ ਹੱਕੀ ਮੰਗ ਹੈ ਪੂਰਾ ਨਹੀਂ ਕੀਤਾ ਗਿਆ। ਪਹਿਲਾ Kisan Andolan ਹੋਇਆ ਸੀ, ਉਦੋਂ ਵੀ ਕਾਫੀ ਕਿਸਾਨ ਆਪਣੇ ਭਰਾ ਸ਼ਹੀਦ ਹੋਏ ਸੀ। ਇਸ ਵਾਰ ਫਿਰ ਉਹੀ ਕ੍ਰਮ ਜਾਰੀ ਹੈ, ਲੇਕਿਨ ਕੋਈ ਵੀ ਸਰਕਾਰ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਉਹ ਉਸੇ ਕਰਕੇ ਹੀ ਅਸੀਂ ਕਿਸਾਨਾਂ ਦੇ ਹੱਕ 'ਚ, ਉਹਨਾਂ ਦੇ ਹੱਕ 'ਚ ਹੀ ਇਹ ਇਹ ਮੋਦੀ ਸਰਕਾਰ ਨੂੰ ਜਗਾਉਣ ਲਈ ਇਹ ਮਾਰਚ ਕਰ ਰਹੇ ਹਾਂ ਕਿ ਭਾਈ ਕਿਸਾਨ ਸਾਰੇ ਹਿੰਦੁਸਤਾਨ ਦਾ, ਪੰਜਾਬ ਦਾ ਜਾਗ ਚੁੱਕਿਆ। ਉਹ ਚਾਹੁੰਦਾ ਕਿ ਉਹਦੇ ਜਿਹੜੇ ਕਾਨੂੰਨ ਹੈਗੇ ਆ, MSP ਦਾ ਕਾਨੂੰਨ ਬਣਾਓ, ਉਹਨਾਂ ਦੇ ਕਰਜ਼ੇ ਮਾਫ ਕਰੋ, ਯੂਪੀ ਵਾਲੇ ਕੇਸ ਜਿਹੜੇ ਹੋਏ ਸੀ ਉਹਦੇ ਤੇ ਕਰੋ, ਔਰ ਆ ਹਰਿਆਣਾ ਪੁਲਿਸ ਔਰ ਹਰਿਆਣਾ ਦੇ ਗ੍ਰਹਿ ਮੰਤਰੀ ਤੇ ਕੇਸ ਰਜਿਸਟਰ ਕਰੋ ਜਿਹੜੇ ਸ਼ੁਭਕਰਨ ਦੀ ਮੌਤ ਹੋਈ ਆ ਔਰ ਢਾਈ ਤਿੰਨ ਸੌ ਬੰਦਾ ਸਾਡਾ ਤੁਸੀਂ ਉਹਨਾਂ ਨੂੰ ਜ਼ਖਮੀ ਕਰਤਾ, ਸ਼ਰੇ ਮਾਰ ਕੇ, ਬਾਰਾਂ ਬੋਰ ਦੀਆਂ ਗੋਲੀਆਂ ਮਾਰ ਕੇ, ਉੱਤੇ ਕੇਸ ਰਜਿਸਟਰ ਕਰੋ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਇਹ ਅਸੀਂ ਟਰੈਕਟਰ ਮਾਰਚ ਕਿਸਾਨਾਂ ਦੇ ਹੱਕ 'ਚ ਕੱਢ ਰਹੇ ਹਾਂ, ਕਾਂਗਰਸ ਪਾਰਟੀ ਵੱਲੋਂ ਕੱਢ ਰਹੇ ਹਾਂ।
ਕਿਸ ਤਰ੍ਹਾਂ ਤੋਂ ਅਮਰ ਸਿੰਘ ਜੀ, ਸਮਰਾਲੇ ਵਿੱਚ ਰੈਲੀ ਹੋਈ ਸੀ, ਖੜਗੇ ਸਾਹਿਬ ਖੁਦ ਮੌਜੂਦ ਸੀ, ਉਹਨਾਂ ਨੇ ਸਪਸ਼ਟ ਗੱਲ ਤੇ ਕਿਸਾਨਾਂ ਦੇ ਹੱਕ ਤੇ ਇੱਕ ਆਵਾਜ਼ ਬੁਲੰਦ ਕੀਤੀ ਸੀ, ਜੈ ਜਵਾਨ ਜੈ ਕਿਸਾਨ, ਔਰ ਇਹ ਵੀ ਗੱਲ ਆਖੀ ਸੀ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਐਮ ਐਸ ਸਭ ਦਾ ਪਹਿਲੋਂ ਸਾਡਾ ਫਰਜ਼ ਹੋਊਗਾ ਅਸੀਂ MSP ਲਾਗੂ ਕਰਾਂ। ਕੀ ਕਿਸਾਨਾਂ ਹਿਤੈਸ਼ੀ ਹੈ ਕਾਂਗਰਸ ਔਰ ਹਮੇਸ਼ਾ ਰਹਿੰਦੀ?
ਅਸੀਂ ਦੇਖੋ, ਉਹ ਤਾਂ ਸਾਡੇ ਪ੍ਰਧਾਨ ਨੇ ਕਹਿਤਾ, ਸਾਡੇ ਲੀਡਰ ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਨੇ ਕਹਿਤਾ ਕਿ ਸਾਡੀ ਸਰਕਾਰ ਕੇਂਦਰ 'ਚ ਬਣ ਗਈ ਇੰਡੀਆ ਅਲਾਇੰਸ ਦੀ, ਕਾਂਗਰਸ ਦੀ, ਅਸੀਂ ਪਹਿਲੇ ਦਿਨ ਆ ਕੇ MSP ਦਾ ਕਾਨੂੰਨ ਪਾਸ ਕਰਦੇ ਹਾਂ ਔਰ ਕਿਸਾਨਾਂ ਦਾ ਕਰਜ਼ਾ ਵੀ ਮਾਫ ਕਰਾਂਗੇ। ਇਹ ਤਾਂ ਸਾਡੇ ਲੀਡਰਾਂ ਨੇ ਕਹਿਤਾ, ਤੇ ਇਸ ਕਰਕੇ ਕਾਂਗਰਸ ਪਾਰਟੀ ਦੀ ਪੋਜੀਸ਼ਨ ਤਾਂ ਬਹੁਤ ਕਲੀਅਰ ਆ, ਅਸੀਂ ਕਿਸਾਨਾਂ ਦੇ ਹੱਕ 'ਚ ਹੈ ਔਰ ਕਾਨੂੰਨ ਵੀ ਬਣੇਗਾ ਸਾਡੀ ਸਰਕਾਰ ਬਣਦੇ ਹੀ ਆ। ਇਸ ਕਰਕੇ ਹੀ ਉਹਨਾਂ ਦੇ ਹੱਕ 'ਚ ਅਸੀਂ ਅੱਜ ਤੁਰੇ ਫਿਰਦੇ ਹਾਂ ਕਿ ਕੇਂਦਰ ਸਰਕਾਰ ਨੂੰ ਔਰ ਹਰਿਆਣਾ ਸਰਕਾਰ ਦੇ ਉਹਨਾਂ ਦੇ ਕੰਨਾਂ ਤੇ ਰੂੰ ਮਾੜੀ ਜੀ ਔਰ ਜੂੰ ਮਾੜੀ ਜੀ ਚੰਗੇ ਚੱਲੇ, ਕਿਉਂਕਿ ਉਹ ਤਾਂ ਸੁੱਤੇ ਹੋਏ ਆ, ਕਿਸੇ ਗੱਲ ਨੂੰ ਸੁਣਦੇ ਨਹੀਂ ਹੈਗੇ, ਦਿਹਾਤੀ ਕਰਨ ਤੇ ਤੁੱਲੇ ਹੋਏ ਆ।
ਕੀ ਕੀ ਡਰ ਕੀ ਸਤਾ ਰਿਹਾ ਮੋਦੀ ਸਰਕਾਰ ਨੂੰ, ਕੀ ਡਰ ਸਤਾ ਰਿਹਾ ਵੀ ਕਿਸਾਨਾਂ ਦੇ ਅੱਜ ਹੁਣ Kisan Andolan ਦੋ ਸ਼ੁਰੂ ਕਰਨਾ ਪਿਆ, ਕੀ ਆਖਰ ਕੀ ਉਹਨਾਂ ਦੇ ਮਨ 'ਚ ਡਰ ਹੈ?
ਦੇਖੋ, ਉਹ ਮੋਦੀ ਸਾਹਿਬ ਦਾ ਜਾਂ ਉਹਦਾ ਨਹੀਂ, ਉਹਨਾਂ ਦੀ ਜਿਹੜੀ ਪਾਰਟੀ ਆ ਉਹਦੀ ਸੋਚ ਹਮੇਸ਼ਾ ਵੱਡੇ ਆਦਮੀ ਦੀ ਰਹੀ ਆ।
ਉਹਨਾਂ ਨੇ ਪੰਦਰਾਂ ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ ਕਾਰਪੋਰੇਟ ਦਾ, ਵੱਡੇ ਲੋਕਾਂ ਦਾ। ਕਿਉਂ ਜੀ? ਪੰਦਰਾਂ ਲੱਖ ਕਰੋੜ ਦਾ। ਉਹਨਾਂ ਕਾਰਪੋਰੇਟ ਦਾ ਤੀਹ ਪਰਸੈਂਟ ਟੈਕਸ ਹੁੰਦਾ ਸੀ, ਉਹਨੂੰ ਪੰਦਰਾਂ ਪਰਸੈਂਟ ਕਰਤਾ।
ਹੈਲੋ ਹੈਲੋ ਅੱਗੇ ਬਾਈਟ ਚੱਲਦੀ ਵੀ ਕਰਦੇ, ਇੱਕ ਮਿੰਟ ਬਾਈਟ ਕਰ।
ਉਹਨਾਂ ਨੇ ਤਾਂ ਆਪਣੀ ਆਪਣੀ ਉਹ ਕੀ ਕਰਨਾ ਚਾਹੁੰਦੇ, ਉਹ ਤਾਂ ਉਹਨਾਂ ਨੇ ਦੱਸਤਾ। ਕਿਉਂ ਜੀ? ਆ ਮੈਂ ਉਹ ਪਾਰਲੀਮੈਂਟ 'ਚ ਹੁਣੇ ਅਜੇ ਭਾਸ਼ਣ ਕੀਤਾ ਸੀ ਦਸ ਦਿਨ ਪਹਿਲਾਂ, ਮੈਂ ਕਿਹਾ ਓਏ ਪੰਦਰਾਂ ਲੱਖ ਕਰੋੜ ਵੱਡੇ ਲੋਕਾਂ ਨੂੰ ਛੱਡਤਾ, ਤੁਸੀਂ ਕਿਸਾਨ ਔਰ ਮਜ਼ਦੂਰ ਨੂੰ ਭੁੱਲ ਗਏ। ਕਿਉਂ ਜੀ? ਇਹਨਾਂ ਦੇ ਇਹਨਾਂ ਦਾ ਹਿੰਦੁਸਤਾਨ ਦੇ ਪੈਸੇ ਤੇ ਕੋਈ ਹੱਕ ਨਹੀਂ ਆ। ਆ ਜਿਹੜੇ ਕਿਸਾਨ ਨੇ, ਮਜ਼ਦੂਰ ਨੇ ਸਾਡੇ, ਇਹਨਾਂ ਦਾ ਵੀ ਹੱਕ ਆ, ਇਹਨਾਂ ਦਾ ਵੀ ਕਰਜ਼ਾ ਮਾਫ ਕਰ ਦਿਓ। ਉਹਨਾਂ ਦਾ ਕਿਉਂ ਕਰੀ ਜਾਂਦੇ ਹੋ? ਫਿਰ ਉਹਨਾਂ ਦਾ ਟੈਕਸ ਤੀਹ ਪਰਸੈਂਟ ਤੋਂ ਪੰਦਰਾਂ ਪਰਸੈਂਟ ਕਿਉਂ ਕੀਤਾ? ਹਰ ਸਾਲ ਡੇਢ ਤੋਂ ਦੋ ਲੱਖ ਕਰੋੜ ਦਾ ਫਾਇਦਾ ਉਹ ਉਹਨਾਂ ਨੂੰ ਹੋ ਰਿਹਾ, ਇਹਨਾਂ ਨੂੰ ਕਾਹਦਾ ਫਾਇਦਾ ਦੇ ਰਹੇ ਹੋ? ਇਹਨਾਂ ਦੀਆਂ ਇਨਪੁਟ ਕਾਸਟ ਵਧੀ ਜਾ ਰਹੀ ਆ, ਉੱਤੇ ਤੁਸੀਂ MSP ਦੇ ਸੀਲਿੰਗ ਲਾਈ ਹੋਈ ਆ। ਇਹਨਾਂ ਨੂੰ ਵੀ ਕਹੋ ਵੀ ਜਿੰਨੇ ਦੀ ਮਰਜ਼ੀ ਵੇਚਿਆ ਕਰਨ, ਖਰੀਦਿਆ ਕਰੋ। ਕਿਉਂ ਜੀ? ਇਹਨਾਂ ਨੂੰ ਬਰਾਬਰ ਕਰੋ।
ਕਿਸ ਤਰ੍ਹਾਂ ਦੇਖਦੇ ਹੋ, ਚਾਰ ਮੀਟਿੰਗਾਂ ਹੋਈਆਂ, ਸਿੱਟਾ ਬੇਨਤੀਜਾ ਰਹੀਆਂ, ਦਾਲਾਂ ਤੇ MSP ਦੇਤੀ, ਹੋਰ ਮੱਕੀ ਦੀ ਦੇਤੀ, ਇੱਕ ਹੋਰ ਆਪਣੇ ਕਪਾਹ ਤੇ ਦੇਤੀ। ਕਿ ਮੰਨਦੇ ਹੋ ਵੀ ਬਾਕੀ ਮੇਨ ਜਿਹੜੀ ਫਸਲ ਹੈ ਪੰਜਾਬ ਦੇ ਕਿਸਾਨਾਂ ਦੀ ਕਣਕ ਹੈ ਤੇ ਝੋਨਾ ਹੈ, ਕਿਉਂ ਨਹੀਂ, ਆਖਿਰ ਕਾਰਨ ਕੀ ਹੈ, ਕਿਉਂ ਨਹੀਂ ਦੇ ਰਹੀ ਵੱਡੇ ਘਰਾਣੇ ਅਡਾਨੀ ਦੇ?
ਦੇਖੋ, ਉਹ ਤਾਂ ਉਹ ਉਹਨਾਂ ਦਾ ਜਿਹੜੇ ਮਿਨਿਸਟਰ ਕਹਿ ਰਹੇ ਸੀ, ਉਹਨਾਂ ਦੀ ਗੱਲ ਬੜੀ ਸਪਸ਼ਟ ਆ। ਉਹ ਤਾਂ ਜਿਹੜੇ ਪਹਿਲਾਂ ਕਾਲੇ ਕਾਨੂੰਨ ਬਣੇ ਸੀ, ਇੱਕ ਕਾਨੂੰਨ ਬਣਿਆ ਸੀ ਕਿ ਇਹ ਕਿਸਾਨਾਂ ਦੀ ਜ਼ਮੀਨ ਆਪਾਂ ਕੰਟਰੈਕਟ ਤੇ ਇਹਨਾਂ ਨੂੰ ਸਾਰਾ ਕੁਝ ਲੈਣਾ ਵਾ ਠੇਕੇ ਤੇ। ਉਹ ਤਾਂ ਉਹੀ ਤਾਂ ਗੱਲ ਕਹਿ ਰਹੇ ਨੇ ਕਿ ਪੰਜ ਸਾਲ ਦਾ ਠੇਕਾ ਅਸੀਂ ਕਰ ਲੈਂਦੇ ਆ ਤੁਹਾਡੇ ਨਾਲ, ਇਹਨਾਂ ਨੂੰ ਮਤਲਬ ਇਹਨਾਂ ਦੀਆਂ ਜ਼ਮੀਨਾਂ ਠੇਕੇ ਤੇ।
ਕੰਟਰੈਕਟ ਫਾਰਮਿੰਗ ਕਰ ਰਹੇ
ਉਹਦਾ ਉਹ ਉਹੀ ਕਾਨੂੰਨ ਪਿਛਲੇ ਪਿਛਲੇ ਪਾਸਿਓਂ ਲਿਆ ਰਹੇ ਸੀ। ਉਹ ਜ਼ਿਮੀਂਦਾਰ ਸਮਝ ਗਏ, ਉਹਨਾਂ ਨੇ ਮਨਾ ਕਰਤਾ ਕਿ ਇਹ ਤਾਂ ਤੁਸੀਂ ਸਾਨੂੰ ਫਸਾਉਣ ਚ ਲੱਗੇ ਹੋ। ਤੇ ਇਸ ਕਰਕੇ ਇਹ ਕੇਂਦਰ ਸਰਕਾਰ ਦੀ ਮਨਸ਼ਾ ਹੀ ਨਹੀਂ ਹੈਗੀ ਕਿ ਕਿਸਾਨਾਂ ਦਾ ਕੋਈ ਫਾਇਦਾ ਹੋਵੇ, ਮਜ਼ਦੂਰਾਂ ਦਾ ਕੋਈ ਫਾਇਦਾ ਹੋਵੇ।
ਆ। ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਨੂੰ ਚਾਹੀਦਾ ਸੀ ਵੀ ਪ੍ਰੈਸ਼ਰ ਹੋਣਾ ਚਾਹੀਦਾ ਕੇਂਦਰ ਸਰਕਾਰ ਦੇ ਉੱਪਰ, ਹਰਿਆਣਾ ਦੇ ਜਿਹੜੇ ਗ੍ਰਹਿ ਮੰਤਰੀ ਉੱਪਰ ਪਰਚਾ ਦਰਜ ਹੋ ਜਿਹੜੇ ਸ਼ੁਭਕਰਨ ਨੂੰ ਸ਼ਰੇਆਮ ਜਿਹੜੀ ਗੋਲੀ ਮਾਰ।
ਨਹੀਂ, ਉਹ ਤੇ ਸ਼ੁਭਕਰਨ ਨੂੰ ਤਾਂ ਗੋਲੀ ਵੱਜੀ, ਉਹ ਦਿਖਦੀ ਹੈ ਕਿ ਇੱਕ ਗੋਲੀ ਵੱਜੀ ਆ ਔਰ ਉਹ ਗੋਲੀ ਉਹਦੇ ਦਿਮਾਗ 'ਚ ਵੱਜੀ ਆ, ਤੇ ਉਹਦਾ ਤਿੰਨ ਸੌ ਦੋ ਦਾ ਪਰਚਾ ਦਾਖਲ ਹੋਣਾ ਚਾਹੀਦਾ।
ਕੱਲ ਮੀਟਿੰਗ ਹੈ, ਲੱਗ ਰਿਹਾ ਕਿਸਾਨ ਦਿੱਲੀ ਵੱਲ ਕੂਚ ਕਰ ਸਕਦੇ ਆ ਜੇ ਮੰਗਾਂ ਹੁਣ ਨਹੀਂ ਮਿਲਦੀਆਂ?
ਦੇਖੋ, ਕਿਸਾਨ ਨੇ ਤਾਂ ਕੂਚ ਕਰਨਾ ਹੀ ਕਰਨਾ, ਮੰਗਾਂ ਕੇਂਦਰ ਨੂੰ ਮੰਨ ਲੈਣੀਆਂ ਚਾਹੀਦੀਆਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਕਹਿੰਦੇ ਰਹੇ ਹਾਂ, ਬਾਹਰ ਵੀ ਹੁਣ ਕਹਿ ਰਹੇ ਹਾਂ, ਬਾਰ-ਬਾਰ ਕਹਿ ਰਹੇ ਹਾਂ, ਮੰਗਾਂ ਮੰਨੋ, ਵਾਜਿਬ ਹੈਗੀਆਂ ਨੇ। ਔਰ ਤੁਹਾਡਾ ਵਾਅਦਾ ਸੀ ਨਵੰਬਰ ਇੱਕੀ 'ਚ ਤੁਸੀਂ ਵਾਅਦਾ ਕੀਤਾ ਸੀ, ਤੁਸੀਂ ਤਾਂ ਆਪਣਾ ਵਾਅਦਾ ਨਹੀਂ ਪੂਰਾ ਕਰ ਰਹੇ। ਵਾਅਦਾ ਪੂਰਾ ਕਰੋ, ਇਹ ਮੰਗਾਂ ਮੰਨੋ ਔਰ ਕਿਸਾਨ ਆਪਣੇ ਘਰ ਵਾਪਸ ਆਉਣ।
ਆ ਸੋ ਇਹ ਸਨ ਡਾਕਟਰ ਮੈਂਬਰ ਪਾਰਲੀਮੈਂਟ ਡਾਕਟਰ Amar Singh ਦਾ ਸੀ ਕਿ ਅੱਜ ਰਾਏਕੋਟ ਦੇ ਵਿੱਚ ਜਿਹੜੀ ਵਿਸ਼ੇਸ਼ ਕਿਸਾਨਾਂ ਦੇ ਹੱਕ 'ਚ ਇੱਕ, ਅ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਇੱਕੀ ਨਵੰਬਰ ਦੋ ਹਜ਼ਾਰ ਇੱਕੀ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਹੁਣ MSP ਦੇ ਉੱਪਰ, ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਉਹ ਵਾਅਦੇ ਤੋਂ ਮੁੱਕਰੀ ਹੈ ਤੇ ਕਿਸਾਨਾਂ ਨੂੰ ਆਪਣਾ ਹੱਕੀ ਮੰਗਾਂ ਵਾਸਤੇ Kisan Andolan ਦੋ ਸ਼ੁਰੂ ਕਰਨਾ ਪਿਆ। ਬੇਸ਼ੱਕ ਹਰਿਆਣਾ ਸਰਕਾਰ ਦੇ ਸੀਆਈ ਸਟਾਫ ਵੱਲੋਂ ਭਾਵੇਂ ਤਸ਼ੱਦਦ ਢਾਈ ਕਿਸਾਨਾਂ ਦੇ ਉੱਪਰ, ਲੇਕਿਨ ਕਿਸਾਨ, ਪੰਜਾਬ ਦੇ ਕਿਸਾਨ ਪੂਰੇ ਮਜ਼ਬੂਤ ਇਰਾਦੇ ਨਾਲ ਹਰਿਆਣਾ ਦੇ ਬਾਰਡਰ ਦੀ ਬਰੂਹਾਂ ਤੇ ਬਿਲਕੁਲ ਡਟੇ ਹੋਏ ਆ। ਤੇ ਕੱਲ੍ਹ ਜਿਹੜੀ ਮੀਟਿੰਗ ਹੋਊਗੀ ਉਸ ਤੋਂ ਪਤਾ ਲੱਗੂਗਾ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਜਾਂ ਕੇਂਦਰੀ ਸਰਕਾਰ ਉਹਨਾਂ ਦੀ ਮੰਗਾਂ ਮੰਨ ਕੇ ਪੰਜਾਬ ਦੇ ਕਿਸਾਨ ਵਾਪਸ ਆਪਣੇ ਘਰਾਂ ਨੂੰ ਪਰਤਣ। ਖੈਰ, ਉਹਦਾ ਸਮਾਂ ਦੱਸੂਗਾ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, Raikot.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।